ਮੇਰਾ ਨਾਮ ਸਰਬਜੀਤ ਸਿੰਘ ਹੈ।
ਹਾਂ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਕੈਨੇਡਾ ਵਿੱਚ ਰਹਿੰਦਾ ਜੀ।
ਤੇ ਕੀ ਹੋਇਆ ਤੁਹਾਡੇ ਨਾਲ ਮਾਮਲਾ?
ਅਸੀਂ ਕੈਨੇਡਾ ਤੋਂ ਆਏ ਹਾਂ, ਅਸੀਂ ਦਿੱਲੀ ਤੋਂ ਟੈਕਸੀ ਲਈ ਆ ਵਨ ਵੇ। ਰਾਹ 'ਚ ਆਏ ਹਾਂ ਤੇ ਰਾਹ 'ਚ ਇੱਕ ਜਗ੍ਹਾ ਰੁਕੇ ਹਾਂ। ਉਸ ਪਿੰਡ ਦਾ ਮੈਨੂੰ ਨਾਂ ਨਹੀਂ ਹੁਣ ਯਾਦ ਕੀ ਨਾਂ ਹੈਗਾ, ਸ਼ਾਹਬਾਦ ਤੇ ਰੁਕੇ ਹਾਂ ਥੋੜ੍ਹੀ ਦੇਰ ਤੇ ਉੱਥੇ ਤੱਕ ਪੈਸੇ ਮੇਰੇ ਕੋਲ ਸੀਗੇ। ਉਸ ਤੋਂ ਬਾਅਦ ਜਦੋਂ ਪਿੰਡ ਸਾਨੂੰ ਛੱਡ ਕੇ ਗਿਆ ਟੈਕਸੀ ਡਰਾਈਵਰ ਗੜੀ ਜੀਤ ਸਿੰਘ ਦੇ ਵਿੱਚ, ਤੇ ਉਦੋਂ ਮੈਂ ਪੈਸੇ ਚੈੱਕ ਨਹੀਂ ਕੀਤੇ, ਲੇਕਿਨ ਉਹ ਜਿਹੜਾ ਜਿਸ ਬੈਗ ਦੇ ਵਿੱਚ ਪੈਸੇ ਸੀਗੇ ਉਹ ਬੈਗ ਮੇਰੇ ਕੋਲ ਸੀਗਾ। ਮੈਂ ਦੇਖਿਆ ਗੱਡੀ ਚੋਂ ਗੱਡੀ ਚੋਂ ਮੈਂ ਉਤਰਿਆ। ਸਵੇਰੇ ਜਦੋਂ ਮੈਂ ਉੱਠਿਆ ਤੇ ਮੈਂ ਚੈੱਕ ਕੀਤਾ ਵੀ ਹੁਣ ਸਵੇਰ ਨੂੰ ਮੈਨੂੰ ਪੈਸੇ ਦੀ ਲੋੜ ਹੈ, ਮੈਂ ਪੈਸੇ ਚੇਂਜ ਕਰਾ ਲਵਾਂ, ਰੁਪਈਆਂ 'ਚ ਕਨਵਰਟ ਕਰਵਾ ਲਵਾਂ, ਤੇ ਬੈਗ ਖਾਲੀ ਸੀ।
ਬੈਗ ਰੱਖਿਆ ਤੁਸੀਂ ਕਿੱਥੇ ਸੀ?
ਬੈਗ ਜਿੱਥੇ ਮੈਂ ਸੁੱਤਾ ਉਹ ਬੈੱਡਰੂਮ ਦੇ ਵਿੱਚ ਰੱਖਿਆ ਸੀ ਬੈਗ।
ਨਹੀਂ, ਗੱਡੀ ਤੁਸੀਂ ਕਿੱਥੇ ਰੱਖਿਆ?
ਗੱਡੀ ਦੇ ਵਿੱਚ ਪਿਛਲੀ ਸੀਟ ਦੇ ਅਹ, ਗੱਭੇ ਰੱਖਿਆ ਸੀ।
ਤੇ ਅਕੇਲੀ ਗੱਡੀ ਛੱਡਿਆ ਵੀ ਸੀ ਕਹੀਂ ਤੇ?
ਹਾਂਜੀ।
ਕਿੱਥੇ?
ਗੈਸ ਪਾਉਣ ਲਈ।
ਗੈਸ ਪਾਉਣ ਲਈ ਡਰਾਈਵਰ ਨੇ ਗੈਸ ਪਾਇਆ, ਫਿਰ ਉਹਨੇ ਗੈਸ ਦੀ ਅਹ, ਇੱਥੇ ਟਾਇਰਾਂ 'ਚ ਹਵਾ ਭਰਾਈ ਆ, ਅਸੀਂ ਵਾਸ਼ਰੂਮ ਯੂਜ਼ ਕੀਤਾ ਉਦੋਂ ਉਦੋਂ
ਨਹੀਂ, ਜਿਹੜਾ ਬੈਗ ਸੀਗਾ ਉਹ ਗੱਡੀ 'ਚ ਸੀਗਾ ਉਸ ਸਮੇਂ।
ਉਹ ਗੱਡੀ ਸੀ।
ਤੁਸੀਂ ਬਾਹਰ ਸੀਗੇ?
ਅਸੀਂ ਬਾਹਰ।
ਤੁਹਾਨੂੰ ਸ਼ੱਕ ਹੈ ਉਸ ਤੇ?
ਹਾਂਜੀ, ਹੁਣ ਚੱਕ ਉਸ।
ਕਿੰਨ ਕਿੰਨੇ ਡਾਲਰ ਸੀਗੇ?
ਉਹਦੇ ਵਿੱਚ ਸੀਗਾ ਚੁਰੰਜਾ ਸੌ ਅਮਰੀਕਨ, ਉਣਤਾਲੀ ਸੌ ਕੈਨੇਡੀਅਨ, ਪੰਦਰਾਂ ਸੌ ਪਾਉਂਡ, ਬ੍ਰਿਟਿਸ਼ ਪਾਉਂਡ।
ਉਹ ਡਰਾਈਵਰ ਤੁਸੀਂ ਕਿੱਥੋਂ ਗੱਡੀ ਤੁਸੀਂ ਕਿ- ਕਿੱਥੇ ਹਾਇਰ ਕੀਤਾ ਸੀ?
ਉਹ ਗੱਡੀ ਦਿੱਲੀ ਤੋਂ ਹਾਇਰ ਕੀਤੀ ਗਈ ਵਨ ਵੇ ਲਈ।
ਤੁਹਾਨੂੰ ਜਾਣਦੇ ਸੀ ਬੰਦੇ? ਤੁਸੀਂ ਕਿੱਦਾਂ ਹਾਇਰ ਕੀਤਾ ਉਹਨੂੰ?
ਫੋਨ ਤੇ ਕੀਤੀ ਗੱਡੀ ਉਹ।
ਗੱਡੀ ਨੰਬਰ ਹੈਗਾ ਆਪਣੇ ਕੋਲ?
ਹਾਂ, ਹੈਗਾ, ਸਭ ਕੁਝ ਹੈਗਾ।
ਨੰਬਰ
ਗੱਡੀ ਨੰਬਰ ਕੀ ਹੈ?
ਗੱਡੀ ਦਾ ਟੈਂਪਰੇਰੀ ਨੰਬਰ।
ਟੈਂਪਰੇਰੀ ਨੰਬਰ ਹੈਗਾ T zero nine two five P B eight six six five E।
ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਚਾਹੁੰਦੇ ਮੇਰੇ ਨਾਲ ਇਨਸਾਫ, ਮੇਰੇ ਪੈਸੇ ਮੈਨੂੰ ਮੁੜ ਜਾਣ।
ਤੁਸੀਂ ਕੰਪਲੇਨ ਕਰਦੇ ਹੋ?
ਹਾਂਜੀ, ਮੈਂ ਆਪਣੀ ਬੇਟੀ ਦੀ ਅਹ, ਸ਼ਾਦੀ ਲਈ ਸ਼ਾਪਿੰਗ ਕਰਨ ਆਇਆ ਸੀ ਤੇ ਤੋ ਪੈਸੇ ਹੁਣ ਨਹੀਂ ਹੈ ਮੇਰੇ ਕੋਲ।
ਕਿਹੜੇ ਡੀ- ਅਹ ਕਿੱਥੇ ਡੀਐਸਪੀ ਨੂੰ ਭੇਜਿਆ ਮਾਰਕ ਮੰਗਾ ਡੀਐਸਪੀ?
ਡੀਐਸਪੀ ਬੰਗਾ।
ਡੀਐਸਪੀ ਬੰਗਾ।
ਬੰਦੇ ਬੰਦੇ ਨੂੰ ਕੀ ਹੋਇਆ?
ਪਹਿਲਾਂ ਤਾਂ ਸਾਡੇ ਵੱਲੋਂ ਤੁਹਾਨੂੰ ਅਹ, ਸਤਿ ਸ਼੍ਰੀ ਅਕਾਲ ਜੀ। ਦੇਖੋ, ਇਹ ਜਿਹੜੀ ਇਹਨਾਂ ਨਾਲ ਵਾਪਰਿਆ, ਇਹ ਕੋਈ ਪਹਿਲਾ ਕੰਮ ਨਹੀਂ ਹੈਗਾ। ਨਵੇਂ ਸ਼ਹਿਰ 'ਚ ਇਹ ਤੋਂ ਪਹਿਲਾਂ ਚਾਰ ਪੰਜ ਹੋਰ ਵੀ ਵਾਰਦਾਤਾਂ ਹੋ ਚੁੱਕੀਆਂ। ਪਰ ਗੱਲ ਕੀ ਆ, ਜਿਹੜੇ ਕੋਈ ਬਾਹਰੋਂ ਆਉਂਦਾ ਬੰਦਾ NRI ਹੁੰਦਾ ਤਾਂ ਸਮਾਂ ਥੋੜਾ ਹੁੰਦਾ। ਜਿੱਦਾਂ ਹੁਣ ਆਪਣੀ ਬੇਟੀ ਦੀ ਅਹ, ਵਿਆਹ ਲਈ ਸ਼ਾਪਿੰਗ ਕਰਨ ਆਇਆ, ਕਿੰਨੇ ਚਿਰ ਲਈ? ਦੋ ਹਫ਼ਤੇ ਜਾਂ ਤਿੰਨ ਹਫ਼ਤੇ। ਅਗਲਾ ਹਰ ਇੱਕ NRI ਡਰਦਾ ਵੀ ਜੇ ਮੈਂ ਕੰਪਲੇਂਟ ਦੇਣ ਚੱਲ ਗਿਆ, ਪੁਲਿਸ ਦੇ ਗੇੜੇ ਮਾਰਨੇ ਪੈਣੇ ਆ, ਵੀ ਪਤਾ ਨਹੀਂ ਕਿੰਨਾ ਟਾਈਮ ਲੈਣਾ। ਡਰਦਾ, ਕਹਿੰਦਾ ਯਾਰ ਜਿੱਥੇ ਇੰਨੇ ਗਿਆ ਚੱਲ ਕੋਈ ਗੱਲ ਨਹੀਂ, ਉਹ ਸਬਰ ਵੀ ਕਰ ਲੈਂਦਾ ਕਿਉਂਕਿ ਉਹ ਮਿਹਨਤ ਦੀ ਕਮਾਈ ਆ ਜੀ ਇਹਨਾਂ ਦੀ।
ਤੇ ਪੂਰਾ ਮਾਮਲਾ ਕੀ ਹੈ ਨਾ?
ਮਾਮਲਾ ਇਦਾਂ ਵੀ ਇਹਦੀ ਗੱਡੀ ਇਹਦੀ ਆਪਣੀ ਇੱਥੋਂ ਕਰਕੇ ਗਏ ਹੋ ਸੀਗੇ ਪਹਿਲਾਂ, ਅਪ ਡਾਊਨ ਦੀ ਗੱਡੀ ਕਰਕੇ ਗਏ ਸੀ। ਜਦ ਦਿੱਲੀ ਗਏ, ਉੱਥੇ ਇਹਨਾਂ ਦਾ ਸਮਾਨ ਵੀ ਵੱਧ ਗਿਆ ਤੇ ਇਹਨਾਂ ਦੇ ਬੰਦਾ ਹੀ ਵਧਿਆ। ਫਿਰ ਜਿਹੜਾ ਬੰਦਾ ਇਹ ਲੈ ਕੇ ਗਿਆ ਸੀ, ਉਹਨੂੰ ਕਿਹਾ ਵੀ ਸਾਨੂੰ ਗੱਡੀ ਦੀ ਹੋਰ ਲੋੜ ਪੈਣੀ ਹੈ। ਉਹਨੇ ਇਹਨਾਂ ਨੂੰ ਬਾਨਵੇਂ ਦੀ ਗੱਡੀ ਕਰਾ ਦਿੱਤੀ।
ਠੀਕ ਹੈ ਜੀ। ਉਹ ਵਨ ਵੇ ਦੀ ਜਿਹੜੀ ਗੱਡੀ ਆ ਟੈਕਸੀ ਸਟੈਂਡ ਬੰਗਾ ਦੀ ਆ, ਤੇ ਜਿਹੜਾ ਉਹਦਾ ਮਾਲਕ ਹੈ ਮਾਲ ਗਿੱਲਾਂ ਦਾ, ਜਿਹੜਾ ਚਲਾਉਂਦਾ ਹੈ ਉਹ ਪਠਲਾਵੇ ਦਾ।
ਅੱਛਾ ਜੀ।
ਤੇ ਜਦੋਂ ਇਹ ਰਾਸਤੇ 'ਚ ਪਹਿਲਾਂ ਪਹਿਲਵਾਨ ਦੇ ਢਾਬੇ ਤੇ ਰੁਕੇ ਆ, ਉਦੋਂ ਜਦ ਉਤਰੇ ਆ ਪੈਸੇ ਵਿੱਚ ਸੀਗੇ, ਤੇ ਅਮਨ ਢਾਬੇ ਦੇ ਮੋ- ਸ਼ਾਹਬਾਦ ਆ ਕੇ ਰੁਕੇ ਆ। ਜਦ ਇਹ ਉੱਥੇ ਆ ਕੇ ਇਹਦੀ ਚੈੱਕ ਕੀਤਾ ਤੇ ਉਦੋਂ ਉਸ ਵੇਲੇ ਪੈਸੇ ਸੀਗੇ, ਜਦ ਇਹਦੀ ਉਤਰੀ ਕੋਈ ਸਮਾਨ ਜਾਂ ਲੈਣਾ ਸੀ ਕੋਈ ਦੇਖਿਆ ਪੈਸੇ ਸੀਗੇ। ਫਿਰ ਇਹਨਾਂ ਨੂੰ ਡਰਾਈਵਰ ਨੇ ਕਿਹਾ ਵੀ ਮੈਂ ਤੇਲ ਅ, ਗੈਸ ਪਵਾ ਲਿਆ ਵਾ, ਵੀ ਜਦ ਤੱਕ ਤੁਸੀਂ ਰੁਕੋ। ਸਾਹਮਣੇ ਪਰੇ ਪੈਟਰੋਲ ਪੰਪ ਸੀ, ਉੱਧਰੋਂ ਚਲ ਗਿਆ ਗੈਸ ਪਾਉਣ। ਦਸ ਕੁ ਮਿੰਟ ਲੱਗੇ ਹੋਊਗੇ, ਦਸ ਕੁ ਮਿੰਟ ਇਹ ਦੱਸਦੇ ਵੀ ਦਸ ਕੁ ਮਿੰਟਾਂ ਬਾਅਦ ਜਦੋਂ ਵਾਪਸ ਆਇਆ ਤੇ ਇਹਨਾਂ ਨੂੰ ਬਿਠਾ ਲਿਆ, ਘਰ ਲਿਆ।
ਦਸ ਮਿੰਟ ਲੱਗੇ ਹੋ ਗਏ।
ਰਾਤ ਤਕਰੀਬਨ ਆੜੀ ਰਾਤ ਆ ਸਾਢੇ ਅੱਠ ਵਜੇ ਇਹ ਘਰ ਪਹੁੰਚਿਆ ਗੜੀ ਜੀਤ ਸਿੰਘ। ਜਦੋਂ ਸਵੇਰੇ ਉੱਠੇ ਨਹੀਂ ਪਰਸ ਦੇਖਿਆ, ਉਹ 'ਚ ਪਰਸ 'ਚ ਪੈਸੇ ਸਾਰੇ ਹੈ ਨਹੀਂ। ਤੇ ਹੁਣ ਜਦ ਇਹਨੇ ਸਾਡੇ ਨਾਲ ਸੰਪਰਕ ਕੀਤਾ ਵੀ ਸਾਡੇ ਨਾਲ ਆਹ ਗੱਲ ਹੋਈ ਆ, ਪਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀ ਇਹ ਇਹ ਇੱਥੇ ਤੱਕ ਆਏ ਆ, ਥਾਣੇ ਤੱਕ ਆਏ ਆ, ਦਰਖਾਸਤ ਦਿੱਤੀ ਆ, ਕਿਉਂਕਿ ਇਹ ਲੋਕੀ ਅਹ, ਜਿਹੜਾ ਨਾ ਵਨ ਵੇ ਦਾ ਕੰਮ ਹੈ, ਜੇ ਲੋਕੀ ਅੱਧ ਰੇਟ ਤੇ ਜਾਂਦੇ ਆ ਉਹਦਾ ਕੋਈ ਮਕਸਦ ਹੈ, ਉਹਨੇ ਪੈਸੇ ਕਿਤੇ ਉਹਦਾ ਪੂਰੇ ਕਰਨੇ ਆ। ਇਹ 'ਚ ਸਾਰੇ ਨਹੀਂ ਇੱਦਾਂ, ਮੈਂ ਸਾਰਿਆਂ ਨੂੰ ਤਾਂ ਨਹੀਂ ਕਹਿੰਦਾ, ਜਿਹੜੇ ਕਈ ਬੰਦੇ ਇਹ 'ਚ ਲਾਲਚ 'ਚ ਆ ਕੇ ਨਾ ਜੋ ਕੰਮ ਕਰਦੇ ਆ ਤੇ ਉਹ ਗਲਤ ਕੰਮ ਕਰਦੇ ਆ, ਅਸੀਂ ਉਹਨਾਂ ਨੂੰ ਰੋਕਣਾ ਚਾਹੁੰਦੇ। ਦੇਖੋ, ਅਸੀਂ Punjab taxi operator union register number ਇਕੱਤੀ, ਮੈਂ ਸੂਬੇ ਦਾ ਵਾਈਸ ਚੇਅਰਮੈਨ ਹਾਂ, ਮੇਰੇ ਨਾਲ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਮੱਖਣ ਅੰਸਰੋਂ ਆ। ਤੇ ਜਦੋਂ ਇਸ ਇੱਦਾਂ ਦਾ ਕੋਈ ਕੰਮ ਹੁੰਦਾ ਸਾਰੇ ਬਦਨਾਮ ਹੁੰਦੇ ਆ ਟੈਕਸੀ ਵਾਲੇ, ਤੇ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਤੇ ਲਗਾਮ ਲਾਈ ਜਾਵੇ। ਜਿਹੜਾ ਬੰਦਾ ਦੇਖੋ ਹੁਣ ਇਹ ਨਹੀਂ ਸੀ ਜਾਣਦੇ ਉਹਨੂੰ ਕਿ ਟੈਕਸੀ ਵਾਲੇ ਨੂੰ ਨਹੀਂ, ਜਾਂ ਟੈਕਸੀ ਵਾਲੇ ਇਹਨਾਂ ਨੂੰ ਨਹੀਂ ਸੀ ਜਾਣਦਾ। ਅਸੀਂ ਜਿੰਨੇ ਵੀ ਐਨ ਆਰ I ਵੀ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਦੋਂ ਤੁਸੀਂ ਗੱਡੀ 'ਚ ਤਾਂ ਇਹ ਤਾਂ ਚਲੋ ਕਰਕੇ ਹੀ ਗਏ ਆ, ਕਈ ਤਾਂ ਕਰਕੇ ਹੀ ਨਹੀਂ ਜਾਂਦੇ, ਉੱਥੋਂ ਸਿੱਧੇ ਹੀ ਆਉਂਦੇ। ਜਦ ਆਪਾਂ ਡੇਢ ਦੋ ਲੱਖ ਦੀ ਟਿਕਟ ਲਾਉਂਦੇ ਆ ਤੇ ਆਪਾਂ ਇੱਕ ਉੱਥੋਂ ਜੇ ਦਿੱਲੀੋਂ ਛੋਟੀ ਗੱਡੀ ਵੀ ਅੱਠ ਜਾਂ ਪਚਾਸੀ ਸੌ ਦੀ ਆਉਂਦੀ ਆ, ਤੇ ਉਹ ਤੁਸੀਂ ਆਪਣੇ ਲੋਕਲ ਬੰਦੇ ਕੋਲ ਕਰਕੇ ਜਾਓ ਤਾਂ ਕਿ ਤੁਸੀਂ ਸੇਫ ਰਹੋ।
ਇਹ ਪਹਿਚਾਨ ਕਿਵੇਂ ਹੋਏਗਾ ਬੰਗੇ ਦੀ ਗੱਡੀ?
ਇਹ ਅਹ, ਜਦੋਂ ਕਰਕੇ ਦਿੱਤੀ ਆ, ਫਿਰ ਜਦੋਂ ਗੱਡੀ 'ਚ ਆਏ ਆ, ਫਿਰ ਗੱਲਾਂ ਬਾਤਾਂ ਹੋਈਆਂ, ਫਿਰ ਪਤਾ ਲੱਗਿਆ ਜੀ।
ਸਵੇਰੇ ਵੀ ਗੱਲ ਹੋਈ ਉਹਨਾਂ ਫਿਰ ਬੰਗਾ
ਸਵੇਰੇ ਗੱਲ ਹੋਈ ਆ ਤੇ ਮਾਲਕ ਨਾਲ ਗੱਲ ਹੋਈ ਆ,
ਠੀਕ ਹੈ, ਉਹਨਾਂ ਨੇ
ਯੂਨੀਅਨ ਤੇ ਪਤਾ।
ਮਾਲਕ ਨੇ ਇਗਨੋਰ ਕੀਤਾ, ਕਹਿੰਦਾ ਵੀ ਸਾਡੇ ਬੰਦੇ ਦਾ ਕੰਮ ਨਹੀਂ ਹੈਗਾ।
ਮੰਨੇ ਉਹਨਾਂ ਨੇ? ਹੂੰ।
ਤੇ ਫਿਰ ਜਦ ਇਹਨਾਂ ਨੂੰ ਨਹੀਂ ਉਹਨਾਂ ਤੇ ਯਕੀਨ ਆਇਆ, ਫਿਰ ਨਹੀਂ ਦਰਖਾਸਤ ਦਿੱਤੀ।
ਹੁਣ ਇਨਸਾਫ ਕੀ ਮੰਗ ਕਰ।
ਬਿਲਕੁਲ ਇਨਸਾਫ ਦੀ ਮੰਗ।